ਸਤਿ ਸ੍ਰੀ ਅਕਾਲ ਜੀ, ਆਟੋ ਜੁਨੀਅਨ ਰੌਲੀ ਮੋਗਾ ਵੱਲੋਂ ਬਹੁਤ ਧੰਨਵਾਦ ਤੁਹਾਡਾ ਸਾਡੇ ਵਲੌਗ ਦੇ ਵਿੱਚ।
ਹਾਂ, ਉਹ ਤਾਂ ਫਿਰ ਆਪੋਜ਼ਿਟ ਹੋ ਜਾਂਦਾ।
ਇਹ ਕਾਕਾ ਰੌਲੀ ਤੇ ਨਾਲ ਸਤਵੀਰ ਆ, ਗੱਡੀਆਂ ਖੜੀਆਂ ਸਾਡੀਆਂ ਤੇ ਸਾਡੀ ਹੈਗੀ ਆ ਇਹ ਯੂਨੀਅਨ ਅੱਡਾ ਬਣਾਉਣਾ ਸਾਰਿਆਂ ਦੀ ਕੋਈ। ਇਹ ਜੀਤਾ ਬਾਈ ਡਰਾਈਵਰ ਟਰੱਕ ਯੂਨੀਅਨ ਦਾ ਪ੍ਰਧਾਨ ਜੀਤਾ ਰੌਲੀ, ਜੀਤਾ ਦਾਤਾ।
ਅੱਛਾ ਅੱਛਾ।
ਤੇ ਅੱਜ ਮੌਸਮ ਵੀ ਚੰਗਾ ਤੇ ਆ ਸਾਡਾ ਅਰੋੜਾ ਸਾਹਿਬ ਤੇ ਸਫਾਈ ਕਰਦਾ ਹੋਇਆ, ਚੰਗੀ ਸਫਾਈ ਕਰ ਲੈਂਦਾ ਵੈਸੇ ਇਹ।
ਕੀ Facebook family.
Yes, vlog ਆ। ਤੇ ਉਹ ਸਾਡਾ ਸੂਬਾ ਸਿੰਘ ਪ੍ਰਧਾਨ, ਉਹ ਵੀ ਮੈਨੂੰ ਲੱਗਦਾ ਵਲੌਗ 'ਚ ਤੇ ਵਲੌਗ ਬਣਾਈ ਜਾਂਦਾ ਮੇਰੇ ਹਿਸਾਬ ਨਾਲ। ਲੈ ਲੈ ਲੈ, ਵੇਖੋ ਕੀ ਕਰੀ ਜਾਂਦਾ।
ਉਹਦੀ ਰੇਂਜ ਨਹੀਂ ਹੁੰਦੀ ਵੀ ਆਸੇ ਪਾਸੇ ਹੁੰਦਾ।
ਹਾਂ, ਸ਼ਾਇਦ ਰੇਂਜ ਦਾ ਫਰਕ ਲੱਗਦਾ।
ਤਾਂ ਹੀ ਮੂੰਹ ਘੁਮਾ ਲਿਆ।
ਹਾਂ, ਤਾਈ ਨੂੰ ਲੱਗਦਾ ਫੋਨ ਕਰਦਾ ਲੱਗਦਾ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਸਾਡੀ ਆਟੋ ਯੂਨੀਅਨ ਰੌਲੀ ਮੋਗੇ ਨੂੰ ਕਾਮਯਾਬ ਕਰੋ। ਸਾਡੇ ਵਲੌਗ ਦੇਖਿਆ ਕਰੋ ਯਾਰ, ਪੰਜ ਸੱਤ ਮਿੰਟ ਦਾ ਹੀ ਪਾਉਣੇ ਹੁੰਦੇ ਆ।
ਇਹ ਸੂਬੇ ਦਾ ਵੀ ਕਰ ਲਿਆ, ਚਾਰ ਭਰੀ ਜਾਂਦਾ ਜੀ ਸਾਡਾ ਸੂਬਾ।
ਹਾਂ, ਉਹ ਬਣਾ ਲਈ ਬਣਾ ਲਈ ਉਹਦੀ। ਉਹ ਮੇਰੇ ਹਿਸਾਬ ਨਾਲ ਮੱਥਾ ਟੇਕੀ ਜਾਂਦਾ ਤਾਇਆ। ਲੈ ਵੇਖੋ
ਮਾਸਟਰ ਤੋਂ ਰਹਿ ਗਿਆ ਤੇਰਾ।
ਸੂਬਾ ਸਿੰਘ ਪ੍ਰਧਾਨ।
ਆਇਆ ਕਿ ਉਹਦਾ ਹੀ ਵੱਡਾ ਕਰਦਾ
ਆਹ ਆਇਆ ਕਰਕੇ ਗੰਡੇ ਗਾਲ ਤੇ
ਇਧਰ ਬਾਪੂ ਜੀਤਾ, ਪਦਵੀ ਵੱਡੀ ਦੇ ਦੀ ਬਾਪੂ ਜੀਤਾ। ਚਲੋ ਜੀ, ਗੇੜੇ ਤੇ ਚੱਲਿਆ।
ਪਾਣੀ ਦਿਖਾ ਤਾਜ਼ਾ ਹੁੰਦਾ ਮੋਟਰ ਦਾ।
ਤੇ ਇਧਰ ਕਾਕਾ ਸਤਵੀਰ। ਹਾਂਜੀ
ਮੋਟਰ ਚੱਲੀ ਜਾਂਦੀ ਆ, ਦਾਤਾ ਜੀ ਨਹੀਂ ਆਂਦੀ।
ਹਾਂਜੀ ਹਾਂਜੀ, ਦਾਤਾ ਯੂਨੀਅਨ ਦੀ ਮੋਟਰ ਆਪਾਂ ਬੰਦ ਕਰਾ ਦੇਣਾ। ਮੋਟਰ ਬੰਦ ਕਰੋ ਅਰੋੜਾ ਸਾਹਿਬ, ਮੋਟਰ ਚੱਲ ਰਹੀ ਜੀ, ਮੋਟਰ ਬੰਦ ਕਰਾਉਣਾ। ਕਰਦੇ ਬੰਦ ਆ, ਪਾਣੀ ਵੇਸਟ ਹੋਈ ਜਾਂਦਾ।
ਇਹ ਦਰਖਤਾਂ ਨੂੰ ਜਾਊਗਾ,
ਅੱਛਾ
ਦਰਖਤਾਂ ਨੂੰ ਗਿਆ।
ਠੀਕ ਆ, ਹਾਂ ਵਧੀਆ, ਦਰਖਤਾਂ ਨੂੰ ਲੱਗ ਜੂਗਾ ਪਾਣੀ। ਆਟੋ ਯੂਨੀਅਨ ਦੇ ਪੇਜ ਨੂੰ ਫੋਲੋ ਕਰੋ ਸਾਰੇ ਜਾਣੇ ਤੇ ਨਾਲੇ ਲਾਈਕ ਸ਼ੇਅਰ ਕਰਿਆ ਕਰੋ, ਸਾਨੂੰ ਹੌਸਲਾ ਹੋਵੇ। ਆਹ ਸਾਡਾ ਬਾਹਰਲਾ ਦ੍ਰਿਸ਼ ਆ। ਆਟੋ ਰੌਲੀ ਯੂਨੀਅਨ ਦਾਤਾ ਦਾ ਵਲੌਗ ਫੋਲੋ ਕਰੋ ਸਾਡੇ ਚੈਨਲ ਨੂੰ, ਲਾਈਕ ਸ਼ੇਅਰ ਕਰਿਆ ਕਰੋ।
ਉਹ ਮੈਨੂੰ ਕਹਿੰਦਾ ਕਹਿੰਦਾ ਯਾਰ ਅਸੀਂ ਘਰ ਜਾਵਾਂਗੇ, ਮੈਂ ਕਿਹਾ ਬਈ ਇੱਧਰ ਨੂੰ ਮਿਲਣਾ ਉੱਧਰਲੇ ਪਾਸੇ। ਉਹ ਕਹਿੰਦਾ ਯਾਰ ਤੂੰ ਸਿਫਾਰਿਸ਼ ਨਹੀਂ ਛੱਡਿਆ, ਲੈ ਲਾ ਇਹਨੂੰ।
ਆਹ ਦਾਤੇ ਨੂੰ ਜਾਂਦੀ ਸੜਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਦੋਂ ਮੈਂ ਆਇਆ ਆਇਆ ਨਾ ਸ਼ਾਮ ਨੂੰ ਕੱਲ, ਹੁਣ ਵੀ ਇੱਕ ਕੱਲ ਬੈਠਾ ਸੀਗਾ, ਉਹ ਬੋਤਲ ਲਵਾਈ ਵੀ ਉਹਦੇ।
ਹੋਰ ਹੁਣ ਦੀ ਗੱਲ ਹੈ।